ਵਾਹਿਗੁਰੂ ਵਾਹਿਗੁਰੂ। ਲੋ ਜੀ, ਸੰਗਤਾਂ ਨੇ ਇਸ਼ਨਾਨੇ ਕਰ ਲਏ ਤੇ ਹੁਣ ਚੱਲੇ ਜੀ ਸੱਚਖੰਡ ਗਾਗਰ ਦੀ ਸੇਵਾ ਨਾਲ। ਤੇ ਇਹ ਆ ਗਿਆ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਗੇਟ ਨੰਬਰ ਪੰਜ। ਸਾਹਮਣੇ ਜੀ ਸੱਚਖੰਡ। ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ। ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਦੇਖੋ ਜੀ ਸੰਗਤਾਂ ਦਾ ਇਕੱਠ। ਇਹ ਜੀ ਗਾਗਰ ਦੀ ਸੇਵਾ ਵਾਸਤੇ ਸੰਗਤਾਂ। ਵਾਹਿਗੁਰੂ ਵਾਹਿਗੁਰੂ। ਲੋ ਜੀ, ਗਾਗਰ ਦੀ ਸੇਵਾ ਪੂਰੀ ਹੋ ਗਈ ਤੇ ਆਪਾਂ ਆ ਗਏ ਜੀ ਦਰਬਾਰ ਸਾਹਿਬ ਸੱਚਖੰਡ।
ਦੇਖੋ ਸੰਗਤਾਂ ਦਾ ਇਕੱਠ। ਵਾਹਿਗੁਰੂ, ਧੰਨ ਗੁਰੂ ਨਾਨਕ। ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਹੈ ਜੀ ਉੱਨੀ ਤਰੀਕ ਤੇ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਅੱਜ ਆਪਣਾ ਹਜੂਰ ਸਾਹਿਬ ਵਿੱਚ ਪਹਿਲਾ ਦਿਨ ਹੈ ਤੇ ਚਲਦੇ ਹਾਂ ਜੀ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ। ਵਾਹਿਗੁਰੂ। ਇੱਧਰ ਹੈ ਜੀ ਨੰਬਰ ਚਾਰ ਨੰਬਰ ਗੇਟ, ਇੱਧਰ ਹੈ ਜੀ ਪੰਜ ਨੰਬਰ ਗੇਟ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੇਵ ਤਾਰੀ ਮਹਲਾ ਪੰਜਵਾਂ, ਅੰਮ੍ਰਿਤਾ ਪੀਵਤ ਨਿਹਾਰੇ,
ਹਾਂਜੀ,
ਅਤ ਸੁੰਦਰ ਮਨਮੋਹਨ ਪਿਆਰੇ, ਸਭੋ ਮਧ ਨਿਰਾਰੇ।
ਨਹੀਂ ਬਸ ਇੱਥੋਂ ਬਾਹਰੋਂ ਟੇਕ, ਇੱਥੋਂ ਆਈ ਨਿਕਲੇ ਨੇ ਨਾ।
ਅੰਮ੍ਰਿਤਾ ਪ੍ਰਿਯ ਨਿਹਾਰੇ, ਅਤ ਸੁੰਦਰ ਮਨਮੋਹਨ ਪਿਆਰੇ, ਸਭੋ ਮਧ ਨਿਰਾਰੇ।
ਵਾਹ,
ਰਹਾਉ। ਰਾਜ ਨਾ ਚਾਹਾ ਮੁਕਤ ਨ ਚਾਹਾ, ਮਨ ਪ੍ਰੀਤ ਚਰਨ ਕਮਲਾਰੇ।
ਚਲੋ। ਇਹ ਜੀ ਦਰਬਾਰ ਸਾਹਿਬ ਦਾ ਗਲਿਆਰਾ।
ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਹਿ ਜਿਹ।
ਆ ਗਈ ਗੇਟ ਨੰਬਰ ਚਾਰ, ਇਹਦੇ ਤੇ ਪੰਜ ਨੰਬਰ ਦੇ ਵਿਚਕਾਰ ਆਪਣੀ ਸਰਾਂ ਜਿੱਥੇ ਰਿਹਾਇਸ਼ ਹੈ। ਇੱਧਰ ਆ ਗਿਆ ਤਿੰਨ ਨੰਬਰ ਗੇਟ, ਨਾਲ ਲੰਗਰ ਹਾਲ। ਹਾਂ, ਰੁਕ ਜਾਓ ਨਾ, ਚਾਬੀ ਦੇ ਜੋ।
ਇੱਕ ਮੈਨੂੰ ਵੀ ਦੇ ਦੇ ਪੁੱਤ। ਲੰਗਰ ਹਾਲ। ਲਓ ਜੀ, ਪੂੜੀਆਂ ਛੋਲੇ, ਗੁਰੂ ਕਾ ਲੰਗਰ ਛਕਦੇ ਆ ਜੀ, ਫਿਰ ਚੱਲਦੇ ਆ। ਲੰਗਰ ਛਕ ਲਿਆ ਸੰਗਤ ਨੇ ਤੇ ਹੁਣ ਸੰਗਤ ਚੱਲੀ ਹੈ ਜੀ ਗੁਰੂ ਕਾ ਬਾਗ। ਜਿਹੜੀ ਆਪਣੇ ਨਾਲ ਸੰਗਤ ਆਈ ਹੈ ਜੀ, ਕਹਿੰਦੇ ਕਿ ਸਾਨੂੰ ਗੁਰੂ ਕਾ ਬਾਗ ਦਿਖਾ ਕੇ ਲਿਆਓ ਪਹਿਲਾਂ। ਤੇ ਮੌਸਮ ਬਹੁਤ ਹੀ ਸ਼ਾਨਦਾਰ, ਪਿਆਰਾ, ਬੱਦਲਵਾਈ, ਠੰਡੀ ਠੰਡੀ ਹਵਾ, ਲੱਗਦਾ ਹੀ ਨਹੀਂ ਵੀ ਗਰਮੀ ਹੈ।
ਉਸ ਨੂੰ ਗਿੱਲੇ ਕੱਪੜੇ ਦੇ ਨਾਲ ਬਾਰ-ਬਾਰ ਪੋਚਾ ਲਾਈਦਾ ਹੈ ਤਾਂ ਕਿ ਵਿੱਚੋਂ ਨਿਕਲ ਗਈ ਜਿਹੜੀ
ਇੱਧਰ ਆਇਆ ਗੇਟ ਨੰਬਰ ਪੰਜ ਤੇ ਇਹਦੇ ਸਾਹਮਣੇ ਆ ਰੋਡ ਜਾਂਦੀ ਹੈ ਜੀ ਗੁਰੂ ਕੇ ਬਾਗ ਨੂੰ। ਇਹ ਜਿਹੜੀ ਗਈ ਹੈ ਸਿੱਧੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਜਿੱਥੇ ਕਿ ਰਾਤ ਨੂੰ ਲੇਜ਼ਰ ਸ਼ੋਅ ਵੀ ਚੱਲਦੇ ਨੇ। ਜਦੋਂ ਵੀ ਆਉਣਾ ਹੈ, ਪੰਜ ਨੰਬਰ ਗੇਟ ਤੋਂ ਬਾਹਰ ਨਿਕਲ ਕੇ ਸਿੱਧਾ ਹੀ, ਕੋਈ ਸੱਜੇ ਖੱਬੇ ਨਹੀਂ ਮੁੜਨਾ, ਸਿੱਧਾ ਗੁਰੂ ਗੋਬਿੰਦ ਸਿੰਘ ਬਾਗ ਗੁਰਦੁਆਰਾ ਸਾਹਿਬ 'ਚ ਪਹੁੰਚ ਜਾਂਦਾ ਬੰਦਾ। ਨਜ਼ਾਰਾ, ਵਾਹਿਗੁਰੂ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਗੁਰਦੁਆਰਾ ਬੋਰਡ ਤਖਤ ਸੱਚਖੰਡ ਸ੍ਰੀ ਹਜੂਰ ਅਬਿਚਲ ਨਗਰ ਸਾਹਿਬ ਨਾਂਦੇੜ। ਵਾਹਿਗੁਰੂ। ਦੇਖੋ ਜੀ, ਕਿੰਨੇ ਖੂਬਸੂਰਤ ਪੌਦੇ। ਇਹ ਹੈ ਜੀ ਚੀਕੂਆਂ ਦਾ ਬਾਗ, ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ। ਇਹ ਸਾਹਮਣੇ ਇੱਥੇ ਲੇਜ਼ਰ ਸ਼ੋਅ ਹੁੰਦਾ ਰਾਤ ਨੂੰ। ਇਹ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ।
ਵਾਹਿਗੁਰੂ। ਦੇਖੋ ਸਾਰੇ ਪਾਸੇ ਹਰਿਆਲੀ ਹੀ ਹਰਿਆਲੀ, ਬਾਗ ਚੀਕੂਆਂ ਦਾ, ਅੰਬਾਂ ਦਾ, ਤੇ ਸੈਂਟਰ 'ਚ ਵਿਚਕਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲੀ ਜਗ੍ਹਾ। ਸੋਚੋ ਕਿੰਨਾ ਆਨੰਦ ਆਉਂਦਾ ਹੋਊਗਾ। ਵਾਹਿਗੁਰੂ ਵਾਹਿਗੁਰੂ।
ਗੋਬਿੰਦ ਬਾਗ ਸਾਹਿਬ ਹੈ। ਇਸ ਪਾਵਨ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਦ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ ਤੋਂ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਪ੍ਰਗਟ ਕੀਤਾ ਸੀ, ਜਿੱਥੇ ਕਿ ਹੁਣ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਸੁਭਾਇਮਾਨ ਹੈ। ਗਰੀਬ ਨਿਵਾਜ ਸਤਿਗੁਰੂ ਜੀ ਨੇ ਦੀਪਮਾਲਾ ਤੋਂ ਅਗਲੀ ਸਵੇਰ ਦੂਜ ਵਾਲੇ ਦਿਨ ਸ੍ਰੀ ਅਕਾਲ ਪੁਰਖ ਪਰਮਾਤਮਾ ਦੀ ਆਗਿਆ ਨਾਲ ਸਦੀਵ ਕਾਲ ਲਈ ਦੇਹਧਾਰੀ ਗੁਰੂ ਦੀ ਮਰਿਆਦਾ ਨੂੰ ਸਮਾਪਤ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਜੁਗੋ ਜੁਗ ਅਟਲ ਗੁਰੂ ਸਾਹਿਬ ਜੀ ਦੇ ਰੂਪ ਵਿੱਚ ਬਿਰਾਜਮਾਨ ਕੀਤਾ। ਉਪਰੰਤ ਦੋ ਦਿਨਾਂ ਬਾਅਦ।
ਓਏ ਦੇਖੋ ਖੂਬਸੂਰਤ ਝਰਨਾ। ਹਾਂਜੀ, ਹੂੰ ਪਾਣੀ ਦੇ ਉੱਤੇ ਨਾ
ਹਾਈ ਦਾ ਕਰਨੀ। ਇੱਧਰ ਉਹ ਇੱਧਰ।
ਦੱਸੋ ਜੀ ਸੰਗਤ ਜੀ, ਕਿਸ ਕਿਸ ਨੇ ਦਾਲ ਦਾ ਲੰਗਰ ਛਕਿਆ? ਜਿਨ੍ਹਾਂ ਜਿਨ੍ਹਾਂ ਨੇ ਵੀ ਸ੍ਰੀ ਹਜ਼ੂਰ ਸਾਹਿਬ ਦਾਲ ਦਾ ਲੰਗਰ ਛਕਿਆ ਉਹ ਹਾਜ਼ਰੀ ਲਿਖ। ਦੇਖੋ ਜੀ ਦਾਲ ਦਾ ਲੰਗਰ ਛਕਣ ਲਈ ਸੰਗਤਾਂ ਕਿਵੇਂ ਵੇਖੋ ਹੁੰਮ ਹੁਮਾ ਕੇ ਪਹੁੰਚੀਆਂ। ਵਾਹਿਗੁਰੂ।
ਹਾਂ।
ਦਾਲ ਦਾ ਲੰਗਰ ਛਕ ਕੇ ਨਿਕਲੇ ਬਾਹਰ ਤੇ ਬਾਹਰ ਬਾਰਿਸ਼ ਚਮਾਚਮ ਮੀਂਹ, ਬਹੁਤ ਹੀ ਖੂਬਸੂਰਤ ਨਜ਼ਾਰਾ, ਠੰਡਾ ਠੰਡਾ ਮੌਸਮ। ਤੇ ਇੱਥੇ ਆਪਾਂ ਇੱਕ ਦੁਕਾਨ ਦੇ ਨੀਚੇ ਰੁਕ ਗਏ, ਬਾਰਿਸ਼ ਦੇ ਰੁਕਣ ਦਾ ਇੰਤਜ਼ਾਰ ਕਰਦੇ ਰਹੇ।
ਇਹ ਹੈ ਜੀ ਸ਼ਾਮ ਦਾ ਸੰਧਿਆ ਵੇਲੇ ਰਹਿਰਾਸ ਸਾਹਿਬ ਦਾ ਵੇਲਾ ਤੇ ਕਿੰਨਾ ਮਨਮੋਹਕ ਨਜ਼ਾਰਾ। ਵਾਹਿਗੁਰੂ।
ਕਰ ਕ੍ਰਿਸ਼ਨ ਤਮਾਸਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗ ਪ੍ਰਜਾ ਜਿਨ ਆਪ ਸਵਾਰੀ। ਸਿਵਕਣ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋਹ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੂੰ ਕਬ ਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ।